ਬਾਈ ਜੀ, ਕੀ ਨਾਮ ਆ ਤੁਹਾਡਾ ਜੀ, ਕਿੱਥੇ ਖੜੇ ਹੋ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ। ਮੈਂ ਇਹ ਬਠਿੰਡਾ ਚੰਡੀਗੜ੍ਹ ਹੈ ਨੈਸ਼ਨਲ ਹਾਈਵੇ ਤੇ ਸੰਗਰੂਰ ਜਿਹੜਾ ਇਹ ਤੇਲ ਵਾਲਾ ਡਿਪੂ ਕੋਲ ਪਾਤੜਾਂ ਰੋਡ ਵਾਲਾ ਪੁਲ ਵੱਜਦਾ ਜੀ, ਇਹ ਇੱਥੇ ਖੜੇ ਆ ਬਾਈ ਜੀ, ਇੱਥੇ ਐਕਸੀਡੈਂਟ ਹੋਇਆ ਗੱਡੀ ਦਾ।
ਕੀ ਹਾਦਸਾ ਹੋਇਆ, ਕਿਵੇਂ ਹੋਇਆ, ਕਿੰਨੇ ਵਜੇ ਹੋਇਆ?
ਇਹ ਤਿੰਨ ਕੁ ਵਜੇ ਤਕਰੀਬਨ ਹੋਇਆ ਜੀ। ਤੇ ਆਹ ਜਿਹੜਾ ਪੁਲ ਤੋਂ ਡਾਊਨ ਉਤਰਦੇ ਇਹਨਾਂ ਦਾ ਰੋਡ ਮਤਲਬ ਕਿ ਦਬਿਆ ਵਾ ਸੀ, ਘਾਰਾ ਪਿਆ ਵਾ ਸੀਗਾ ਜੀ, ਰੋਡ ਥੱਲੇ ਤ- ਖਰਾਬ ਹੋ ਗਿਆ ਸੀਗਾ।
ਇਹ ਕਿੰਨਾ ਰੋਡ ਦੱਬ ਗਿਆ? ਤੀਹ ਫੁੱਟ ਦੇ ਲਗਭਗ।
ਤੀਹ ਬੱਤੀ ਫੁੱਟ ਦੇ ਨੇੜੇ ਤਕਰੀਬਨ ਸਾਰਾ ਲੰਮਾ ਹੀ ਘਾਰਾ ਪਿਆ ਵਾ ਸੀਗਾ ਜੀ।
ਬਾਈ ਜੀ, ਸੜਕ ਨੂੰ ਕਿਵੇਂ ਦੇਖਦੇ ਹੋ, ਕਿੱਦਾਂ ਦੀ ਮਜ਼ਬੂਤੀ ਦੇਖਦੇ ਹੋ? ਜਿਵੇਂ ਇਹਨਾਂ ਨੇ
ਮਜ਼ਬੂਤੀ ਦਾ ਬਿਲਕੁਲ ਹੀ ਨਹੀਂ, ਸਾਰਾ ਰੋਡ ਹੀ ਬੇਕਾਰ ਹੈ ਜੀ, ਜਿੰਨਾ ਵੀ ਹੈਗਾ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੀਕ, ਜੀਰਕਪੁਰ ਤੀਕ ਬਈ ਜੀ, ਇਹ ਮਤਲਬ ਕਿ ਰਾਜਪੁਰੇ ਦੀ ਕਹਿ ਸਕਦੇ ਹਾਂ ਵੀ ਸਾਰਾ ਰੋਡ ਇਹ ਸਾਰਾ ਬੇਕਾਰ ਹੈ ਜੀ।
ਇਹਨਾਂ ਨੇ ਟੋਲ ਲੈ ਰਹੇ ਨੇ, ਕਿੰਨਾ ਟੋਲ ਲੱਗ ਜਾਂਦਾ?
ਟੂਲ ਇੱਕ ਸਾਈਡ ਦਾ ਚੌਵੀ ਪੱਚੀ ਸੌ ਰੁਪਏ ਦੇ ਲੱਗ ਜਾਂਦੇ ਆ ਜੀ ਜਾਣ ਜਾਣ ਦੇ, ਬਠਿੰਡੇ ਤੋਂ ਲੈ ਕੇ ਆਪਣਾ ਇਹ ਰਾਜਪੁਰੇ ਤੀਕ ਜੀ।
ਤੁਹਾਡਾ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਸਾਡਾ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਨੁਕਸਾਨ ਸਾਡਾ ਹੋ ਗਿਆ ਜੀ, ਕਿਸੇ ਨੇ ਗੱਲਬਾਤ ਤਾਂ ਸੁਣੀ ਨਹੀਂ ਜੀ, ਹੁਣ ਗੱਡੀ ਚੱਕ ਰਹੇ ਆ ਬਸ।
ਕੀ ਕੰਡੀਸ਼ਨ ਹੈ ਜੀ ਗੱਡੀ ਦੀ?
ਕੰਡੀਸ਼ਨ ਗੱਡੀ ਦੀ ਸਾਰੀ ਖਤਮ ਹੈ ਜੀ, ਥੱਲੇ ਸਸਪੈਂਸ਼ਨ ਖਤਮ ਹੈ, ਸੱਤ ਦਾ ਟਾਇਰ ਪਾੜ ਗਏ ਜੀ, ਬਿਲਕੁਲ ਨਵੇਂ, ਪਚਵੰਜਾ ਹਜ਼ਾਰ ਰੁਪਏ ਦੀ ਜੋੜੀ ਹੈ ਜੀ।
ਸੱਤ ਟਾਇਰ ਪਾੜ ਗਏ ਆ, ਗੱਡੀ ਦਾ ਸਾਰਾ ਡੀਜ਼ਲ ਦੀ ਟੈਂਕੀ ਫੁੱਲ ਸੀ, ਉਹ ਡੁੱਲ ਗਈ ਹੈ। ਡੈਸ਼ਬੋਰਡ ਡੂਸ਼ਬੋਰਡ ਸਾਰਾ, ਮੂਹਰੋਂ ਘੋੜਾ ਵੀ ਨੁਕਸਾਨ ਨਾਲ ਜ਼ਿਆਦਾ ਹੋ ਗਿਆ ਜੀ।
ਬੜਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਬਾਈ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਛਮਣ ਸਿੰਘ ਹੈ ਜੀ।
ਤੁਸੀਂ ਚਲਾ ਰਹੇ ਸੀ?
ਹਾਂਜੀ, ਮੈਂ ਚਲਾ ਰਿਹਾ ਸੀ।
ਕਿੰਨੀ ਕੁ ਸਪੀਡ ਸੀ ਟਰਾਲੇ ਦੀ?
ਇਹਦੀ ਪੈਂਤੀ ਤੋਂ ਚਾਲੀ ਦੀ ਸਪੀਡ ਸੀ।
ਕੀ ਕਹਿਣਾ ਚਾਹੁੰਦੇ ਹੋ, ਹਾਦਸਾ ਵਾਪਰਿਆ ਕਿਵੇਂ?
ਹਾਦਸਾ ਵਾਪਰਿਆ ਜੀ ਆ ਸੜਕ ਕਾਰਨ ਵਾਪਰਿਆ ਜੀ। ਸੜਕ ਦੀ ਕੋਈ ਗੌਰ ਨਹੀਂ ਕਰ ਰਹੇ ਜੀ। ਇਹ ਟੂਲ ਅਸੀਂ ਦੇ ਰਹੇ ਹਾਂਗੇ, ਸੜਕ ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਜੇ ਮੰਤਰੀ ਦੇ ਇਲਾਕੇ ਦੇ ਵਿੱਚ ਹੀ ਇਹ ਕੁਝ ਹੋਈ ਜਾਂਦਾ ਤਾਂ ਬਾਹਰ ਕੀ ਹੋਊਗਾ ਬਾਈ ਜੀ?
ਕਿੰਨੇ ਕੁ ਵਜੇ ਦਾ ਹਾਦਸਾ ਸੀ ਇਹ?
ਇਹ ਸਵੇਰ ਤਿੰਨ ਤੋਂ ਸਾਢੇ ਤਿੰਨ ਦਾ ਜੀ।
ਅੱਛਾ, ਕਦੋਂ ਜਾ ਕੇ ਅਧਿਕਾਰੀ ਪਹੁੰਚੇ ਨੇ?
ਇੱਕ ਵਜੇ ਦੁਪਹਿਰੇ ਜੀ।
ਕੀ ਕਹਿਣਾ ਚਾਹੁੰਦੇ ਹੋ, ਦੇਰ ਆਏ ਨੇ?
ਅਸੀਂ ਇਹਨਾਂ ਨੂੰ ਕੀ ਕਹਿਣਾ ਜੀ, ਹੁਣ ਆਏ ਹੁਣ ਆਏ ਆ, ਹਜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਹਜੇ ਕੋਈ ਕੋਈ ਸੁਣਵਾਈ ਨਹੀਂ। ਅਸੀਂ ਆਪ ਦਾ ਹੈਡਰਾ ਮੰਗਾ ਕੇ ਆਪਦੀ ਗੱਡੀ ਆਪ ਸਿੱਧੀ ਕਰਾ ਰਹੇ ਹਾਂਗੇ।
ਤੁਹਾਡੇ ਕਿੰਨੀ ਸੱਟ ਫੇਟ ਲੱਗੀ ਹੈ?
ਮੇਰਾ ਹੀ ਗੁੱਟ ਫ੍ਰੈਕਚਰ ਹੋ ਗਿਆ ਜੀ।